ਸ੍ਰੀ ਹਰਿਮੰਦਰ ਸਾਹਿਬ ਨੂੰ ਉਡਾਉਣ ਬਾਰੇ ਮਿਲੀਆਂ ਧਮਕੀਆਂ ਦੇ ਮੱਦੇਨਜ਼ਰ ਅੰਮ੍ਰਿਤਸਰ ਪ੍ਰਸ਼ਾਸਨ ਪੂਰੀ ਤਰ੍ਹਾਂ ਸੁਚੇਤ ਹੈ ਅਤੇ ਇਸ ਬਾਰੇ ਪਤਾ ਲਗਾਉਣ ਲਈ ਸਾਰੇ ਯਤਨ ਜਾਰੀ ਨੇ। ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਸਾਕਸ਼ੀ ਸਾਹਨੀ ਨੇ ਕਿਹਾ ਕਿ ਈਮੇਲ ਭੇਜਣ ਵਾਲੇ ਸ਼ਰਾਰਤੀ ਅਨਸਰਾਂ ਬਾਰੇ ਵਿਸਥਾਰਪੂਰਵਕ ਜਾਂਚ ਕੀਤੀ ਜਾ ਰਹੀ ਹੈ ਅਤੇ ਜਲਦ ਹੀ ਇਸ ਵਿੱਚ ਕਾਮਯਾਬੀ ਮਿਲੇਗੀ। ਉਹਨਾਂ ਨੇ ਲੋਕਾਂ ਨੂੰ ਕਿਹਾ ਕਿ ਘਬਰਾਉਣ ਵਾਲੀ ਕੋਈ ਗੱਲ ਨਹੀਂ ਹੈ ਅਤੇ ਬਿਨਾਂ ਡਰ ਤੋਂ ਸ਼ਰਧਾਲੂ ਦਰਸ਼ਨਾਂ ਲਈ ਆ ਸਕਦੇ ਨੇ।
ਸਾਨੂੰ ਉਹਦੇ ਵਿੱਚ ਵੀ ਡੈਫੀਨਿਟਲੀ ਕੋਈ ਨਾ ਕੋਈ ਬ੍ਰੇਕ ਥਰੂ ਮਿਲੇਗਾ। ਤੇ ਮੈਂ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦੀ ਕਿ ਇੱਥੇ ਜਿੱਦਾਂ ਸਾਨੂੰ ਸਾਰਿਆਂ ਨੂੰ ਪਤਾ ਹੀ ਹੈ, ਅਸੀਂ ਇਨਫੈਕਟ ਇੱਥੇ ਆਪਣੀ ਵੀ ਰੱਖਿਆ ਆਪਾਂ ਇੱਥੋਂ ਮੰਗ ਕੇ ਜਾਂਦੇ, ਤੇ ਇਸ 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 ਥਾਂ ਨੂੰ, ਇਸ ਹੋਲੀ ਸੇਕਰਡ ਥਾਂ ਨੂੰ ਇੱਦਾਂ ਦੀ ਕੋਈ ਨੁਕਸਾਨ ਪਹੁੰਚਾਉਣ ਦੀ ਕਿਸੇ ਦੀ ਵੀ ਉਹ ਨਹੀਂ ਹੋ ਸਕਦੀ, ਕਿਉਂਕਿ ਕੋਈ ਸਕਸੈਸਫੁਲ ਵੀ ਨਹੀਂ ਹੋ ਸਕਦੀ। ਜਿੱਦਾਂ ਦੱਸਿਆ ਗਿਆ ਹੈ ਕਿ ਇੱਥੇ ਪੂਰਾ ਪਹਿਰਾ ਦਿੱਤਾ ਜਾ ਰਿਹਾ ਹੈਗਾ ਤੇ ਇੱਥੇ ਕੋਈ ਘਬਰਾਉਣ ਵਾਲੀ ਗੱਲ ਨਹੀਂ ਹੈਗੀ।
ਸਾਬਕਾ ਮੰਤਰੀ ਤੇ ਅੰਮ੍ਰਿਤਸਰ ਤੋਂ ਵਿਧਾਇਕ ਇੰਦਰਬੀਰ ਸਿੰਘ ਨਿੱਝਰ ਨੇ ਕਿਹਾ ਕਿ ਬੰਬ ਧਮਕੀਆਂ ਦੇ ਮਾਮਲੇ ਵਿੱਚ ਘਬਰਾਉਣ ਦੀ ਲੋੜ ਨਹੀਂ, ਕਿਉਂਕਿ ਪ੍ਰਸ਼ਾਸਨ ਇਸ ਵਿੱਚ ਲੱਗਾ ਹੋਇਆ ਹੈ। ਉਹਨਾਂ ਕਿਹਾ ਕਿ ਕੇਂਦਰ ਅਤੇ ਪੰਜਾਬ ਸਰਕਾਰ ਮਿਲ ਕੇ ਕੰਮ ਕਰ ਰਹੀਆਂ ਨੇ। ਉਹਨਾਂ ਨੇ ਲੋਕਾਂ ਨੂੰ ਪ੍ਰੇਮ ਪਿਆਰ ਤੇ ਸਦਭਾਵਨਾ ਬਣਾਏ ਰੱਖਣ ਦੀ ਅਪੀਲ ਕੀਤੀ। ਉਹਨਾਂ ਨੇ ਸੋਸ਼ਲ ਮੀਡੀਆ ਨੂੰ ਇਸ ਸੰਬੰਧੀ ਨੈਗੇਟਿਵ ਟਿੱਪਣੀ ਕਰਨ ਤੋਂ ਗੁਰੇਜ਼ ਕਰਨ ਲਈ ਆਖਿਆ।
जो मुख्यमंत्री हैं श्री भगवंत सिंह मान जी, उन्होंने इसको बहुत सीरियसली लिया है। उसलिए तभी उन्होंने डॉक्टर अजय गुप्ता, जिनके नीचे ये एरिया आता है, और मुझे भी उन्होंने कहा है कि यहाँ आके डीसी को साथ लेके और कमिश्नर पुलिस को साथ लेके हमने बातचीत किया अधिकारियों से। हम अंदर भी गए हैं, हमने अंदर जाके अपना श्रद्धापूर्वक माथा भी टेका है। और ये सिर्फ इसलिए है कि हालांकि जो सरकार है, जो हमारा प्रशासन है, वो पूरा काम अच्छी तरह कर रहा है।
ਇਸੇ ਦੌਰਾਨ ਪਵਿੱਤਰ ਸ਼ਹਿਰ ਅੰਮ੍ਰਿਤਸਰ ਵਿੱਚ ਸਥਿਤ ਸ੍ਰੀ ਹਰਿਮੰਦਰ ਸਾਹਿਬ ਵਿਖੇ ਅੱਜ ਤੀਜੇ ਦਿਨ ਵੀ ਸੁਰੱਖਿਆ ਦਸਤਿਆਂ ਵੱਲੋਂ ਡੌਗ ਸਕੁਐਡ ਟੀਮਾਂ ਨਾਲ ਚੈਕਿੰਗ ਕੀਤੀ ਗਈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਡੀਐਸਪੀ ਜਸਵਿੰਦਰ ਸਿੰਘ ਨੇ ਦੱਸਿਆ ਕਿ ਇਹ ਇੱਕ ਰੂਟੀਨ ਚੈਕਿੰਗ ਸੀ, ਜਿਸ ਵਿੱਚ ਡੌਗ ਸਕੁਐਡ ਅਤੇ ਬੰਬ ਡਿਸਪੋਜ਼ਲ ਯੂਨਿਟ ਸਮੇਤ ਪੂਰੀ ਟੀਮ ਸ਼ਾਮਲ ਸੀ। ਸਮੁੱਚੇ ਇਲਾਕੇ ਦੀ ਤਲਾਸ਼ੀ ਲਈ ਗਈ ਅਤੇ ਚੈਕਿੰਗ ਦੌਰਾਨ ਕੋਈ ਵੀ ਸ਼ੱਕੀ ਵਸਤੂ ਜਾਂ ਵਿਸਫੋਟਕ ਸਮੱਗਰੀ ਨਹੀਂ ਮਿਲੀ। ਉਹਨਾਂ ਅੱਗੇ ਦੱਸਿਆ ਕਿ ਦਰਬਾਰ ਸਾਹਿਬ ਦੇ ਅੰਦਰ ਅਤੇ ਬਾਹਰਲੇ ਇਲਾਕਿਆਂ ਸਮੇਤ ਛੋਟੀਆਂ ਦੁਕਾਨਾਂ ਅਤੇ ਮੋਟਰਸਾਈਕਲ ਸਟੈਂਡਾਂ ਦੀ ਵੀ ਜਾਂਚ ਕੀਤੀ ਗਈ।
ਹਾਲ, ਜੋੜਾ ਹਾਲ ਤੇ ਆਪਣੇ ਗਠੜੀ ਹਾਲ ਅਸੀਂ ਸਾਰੇ ਸਰਚ ਕੀਤੀ ਹੈ। ਕਿਸੇ ਤਰ੍ਹਾਂ ਦਾ ਵੀ ਕੋਈ ਵੀ ਇਹੋ ਜਿਹੀ ਕੋਈ ਚੀਜ਼ ਨਹੀਂ ਮਿਲੀ ਹੈਗੀ ਜਿਹਦੇ ਨਾਲ ਜਾਂ ਕਿਸੇ ਦਾ ਕੋਈ ਮਾੜਾ ਪ੍ਰਭਾਵ ਪਵੇ।
ਕੋਈ ਫੋਰਸ ਬਾਹਰੋਂ ਮੰਗਾਈ ਗਈ?
ਆ ਫੋਰਸ ਆਪਣੀ ਐਕਸਪਲੋਸਿਵ ਟੀਮਾਂ ਜਿਹੜੀਆਂ ਬਾਹਰੋਂ ਜਲੰਧਰੋਂ ਆਈਆਂ ਹੋਈਆਂ।
ਕਿਹੜੇ ਕਿਹੜੇ ਪਾਸੇ ਚੈਕਿੰਗ?
ਆਪਾਂ ਲੰਗਰ ਹਾਲ ਔਰ ਗਠੜੀ ਹਾਲ। ਗਠੜੀ ਹਾਲ ਦੇ ਵਿੱਚ ਕੋਈ ਦੋ ਮਹੀਨੇ ਤੋਂ ਪਹਿਲਾਂ ਦਾ ਸਮਾਨ ਪਿਆ ਹੈ, ਲੋਕ ਛੱਡ ਜਾਂਦੇ ਨੇ, ਉਹਨਾਂ ਨੂੰ ਚੰਗੀ ਤਰ੍ਹਾਂ ਚੈੱਕ ਕੀਤਾ ਗਿਆ ਹੈ।